ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਰੁੜਕਾ ਕਲਾਂ ਵਿਖੇ ਰਾਣੀ ਲਕਸ਼ਮੀ ਬਾਈ ਆਤਮ ਰੱਖਿਆ ਕਰਾਟੇ ਮੈਚ ਕਰਵਾਏ ਗਏ। ਕਰਾਟੇ ਮੈਚ ਵਿੱਚ ਰੈਫਰੀ ਦੀ ਭੂਮਿਕਾ ਵਿਸ਼ਾਲ ਜਸਮਨ ਵੱਲੋਂ ਬਖੂਬੀ ਨਿਭਾਈ ਗਈ। ਇਸ ਮੌਕੇ ਗੁਰਾਇਆ ਵਨ ਬਲਾਕ ਦੇ ਅੱਸੀ ਦੇ ਲਗਭਗ ਸਕੂਲ ਦੇ ਵਿਦਿਆਰਥੀਆਂ ਨੇ ਭਾਗ ਲਿਆ। ਸਰਕਾਰੀ ਹਾਈ ਸਕੂਲ ਘੁੜਕਾ ਦੇ ਹਰਮਨ ਜੱਖੂ ਨੇ ਪਹਿਲਾ ਸਥਾਨ ਅਤੇ ਮਨੀਸ਼ਾ ਨੇ ਦੂਸਰਾ ਸਥਾਨ ਹਾਸਲ ਕੀਤਾ। ਸਕੂਲ ਆਉਣ ਤੇ ਸਕੂਲ ਮੁਖੀ ਜਸਵਿੰਦਰ ਕੌਰ ਨੇ ਬੱਚਿਆਂ ਨੂੰ ਵਧਾਈ ਦਿੱਤੀ ਅਤੇ ਚੰਗੇ ਭਵਿੱਖ ਦੀ ਕਾਮਨਾ ਕੀਤੀ। ਇਸ ਤੋਂ ਬਾਅਦ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੀੜ ਬੰਸੀਆਂ ਜੱਜਾ ਢੀਂਡਸਾ ਦੀ ਵਿਦਿਆਰਥਣ ਜਸਪ੍ਰੀਤ ਕੌਰ ਅਤੇ ਕਾਜਲ ਨੇ ਪਹਿਲਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ ਸਰਕਾਰੀ ਮਿਡਲ ਸਕੂਲ ਢੰਡਾ ਦੇ ਦੋ ਗੋਲਡ ਮੈਡਲ ਅਤੇ ਇੱਕ ਬ੍ਰੌਂਜ਼ ਮੈਡਲ ਨਾਲ ਵਿਦਿਆਰਥੀ ਜੇਤੂ ਰਹੇ। ਬਲਾਕ ਨੋਡਲ ਅਫਸਰ ਪ੍ਰਿੰਸੀਪਲ ਕਮਲ ਕਿਸ਼ੋਰ ਜੀ ਨੇ ਜੇਤੂ ਵਿਦਿਆਰਥੀਆਂ ਨੂੰ ਮੈਡਲ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਪ੍ਰਿੰਸੀਪਲ ਕਮ ਬਲਾਕ ਨੋਡਲ ਅਫਸਰ ਕਮਲ ਕਿਸ਼ੋਰ, ਲੈਕਚਰਰ ਜਸਪਾਲ ਸਿੰਘ, ਨਰਿੰਦਰ ਕੁਮਾਰ ਡੀਪੀਈ ਘੁੜਕਾ, ਜਸਵਿੰਦਰ ਕੌਰ ਸਕੂਲ ਮੁਖੀ ਘੁੜਕਾ, ਪ੍ਰਵੀਨ ਕੁਮਾਰੀ ਪੀਟੀਆਈ, ਕ੍ਰਿਸ਼ਨਾ ਕੁਮਾਰੀ ਪੀਟੀਆਈ, ਲੈਕਚਰਰ ਕਿਰਨ ਬਾਲਾ, ਲੈਕਚਰਰ ਜਸਕੀਰਤ ਸਿੰਘ, ਲੈਕਚਰਰ ਅਸ਼ੋਕ ਕੁਮਾਰ, ਲੈਕਚਰਰ ਇੰਦਰਜੀਤ ਕੌਰ ਅਤੇ ਸਮੂਹ ਸਕੂਲ ਸਟਾਫ ਅਤੇ ਕੋਚ ਸਾਹਿਬਾਨ ਮੌਜੂਦ ਰਹੇ।
ਮੈਂ ਕਮਲ ਕਿਸ਼ੋਰ, ਬਲਾਕ ਨੋਡਲ ਅਫਸਰ, ਗੁਰਾਇਆ ਵਨ ਬਲਾਕ ਨੇ ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ, ਰੁੜਕਾ ਕਲਾਂ ਵਿਖੇ ਕਰਾਟੇ ਦੀ ਚੈਂਪੀਅਨਸ਼ਿਪ ਕਰਾਈ ਗਈ। ਇਹ ਰਾਣੀ ਲਕਸ਼ਮੀ ਬਾਈ ਸਕੀਮ ਦੇ ਤਹਿਤ ਲੜਕੀਆਂ ਵਾਸਤੇ ਕਰਾਈ ਜਾਂਦੀ ਹੈ। ਇਸ ਵਿੱਚ ਪੂਰੇ ਬਲਾਕ ਦੇ ਸਤਾਈ ਸਕੂਲਾਂ ਨੇ ਭਾਗ ਲਿਆ। ਸਤਾਈ ਸਕੂਲਾਂ ਦੇ ਵਿੱਚੋਂ ਅੱਸੀ ਦੇ ਕਰੀਬ ਲੜਕੀਆਂ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ। ਸਾਰੀਆਂ ਲੜਕੀਆਂ ਨੇ ਬੜਾ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ, ਕੰਪੀਟੀਸ਼ਨ 'ਚ ਹਿੱਸਾ ਲਿਆ। ਇਸ ਵਿੱਚ ਮੁੱਖ ਭੂਮਿਕਾ ਕਰਾਟੇ ਰੈਫਰੀ ਸ਼੍ਰੀ ਜਸਮਾਨ ਜੀ ਨੇ ਕੀਤੀ, ਜੋ ਬੜੀ ਉਹਨਾਂ ਦੀ ਸ਼ਲਾਘਾਯੋਗ ਸੀ। ਉਹਨਾਂ ਨੇ ਕੰਮ ਬੜੇ ਬੜੇ ਸੁਚੱਜੇ ਤਰੀਕੇ ਦੇ ਨਾਲ ਕਰਵਾਇਆ, ਨੇਪਰੇ ਚਾੜ੍ਹਿਆ। ਇਸ ਤੋਂ ਇਲਾਵਾ ਸਾਰੀ ਕਰਾਟੇ ਚੈਂਪੀਅਨਸ਼ਿਪ ਦੀ ਦਾ ਪ੍ਰਬੰਧ ਸ਼੍ਰੀ ਜਸਪਾਲ ਜੀ, ਸਰੀਰਕ ਸਿੱਖਿਆ ਲੈਕਚਰਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਰਾਏ ਜੰਡਿਆਲਾ ਨੇ ਕੀਤੀ। ਇਸ ਤੋਂ ਇਲਾਵਾ ਸਾਰੇ ਸਕੂਲਾਂ ਦੇ ਸਰੀਰਕ ਸਿੱਖਿਆ ਅਧਿਆਪਕਾਂ ਨੇ ਇਸ ਕਰਾਟੇ ਕੰਪੀਟੀਸ਼ਨ 'ਚ ਆ ਕੇ ਬੱਚਿਆਂ ਦੀ ਸਹਾਇਤਾ ਕੀਤੀ। ਉਹ ਬੱਚਿਆਂ ਨੂੰ ਨਾਲ ਲੈ ਕੇ ਵੀ ਆਏ। ਬੱਚਿਆਂ ਨੂੰ ਕੋਈ ਮੁਸ਼ਕਲ ਪੇਸ਼ ਨਾ ਆਵੇ, ਉਹਨਾਂ ਨੇ ਹਰ ਗੱਲ ਦਾ ਧਿਆਨ ਰੱਖਿਆ।
ਅਤੇ ਮੈਂ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਸਮੇਂ ਸਮੇਂ 'ਤੇ ਇਹੋ ਜਿਹੀਆਂ ਕਿਰਿਆਵਾਂ ਕਰਦੀਆਂ ਰਹਿੰਦੀਆਂ ਹਨ, ਜਿਨ੍ਹਾਂ ਕਰਕੇ ਸਕੂਲ ਦੀਆਂ ਬੱਚੀਆਂ ਨੂੰ ਬੜਾ ਹੌਸਲਾ ਮਿਲਦਾ ਆ, ਆਪਣੀ ਆਤਮ ਰੱਖਿਆ ਕਰਨ ਲਈ ਉਹਨਾਂ ਨੂੰ ਪ੍ਰੇਰਨਾ ਮਿਲਦੀ ਆ। ਇਹ ਜਿਹੜੀ ਬਿਲਕੁਲ ਫਰੀ ਕਰਾਈ ਜਾਂਦੀ ਬੱਚਿਆਂ ਨੂੰ, ਇਹਦੀ ਗ੍ਰਾਂਟ ਵਗੈਰਾ ਸਰਕਾਰ ਵੱਲੋਂ ਆਉਂਦੀ ਆ ਜੀ। ਜਿਹੜੀ ਜੇਤੂ ਬੱਚੀਆਂ ਹੁੰਦੀਆਂ ਹਨ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਆ, ਟਰੋਫੀ ਦੇ ਨਾਲ, ਮੈਡਲ ਦੇ ਨਾਲ, ਸਰਟੀਫਿਕੇਟ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਜੀ। Thank you very much.